ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦੇ ਅਹ, ਕਿਸੇ ਕਿਸਮ ਦਾ ਉਹ ਅ, ਡਰ ਨਾ ਮਹਿਸੂਸ ਕਰਨ। ਅ, ਅਸੀਂ ਕੁਝ ਚੀਜ਼ਾਂ ਦੀ ਅ, ਆਪਣੇ ਪੱਧਰ ਦੇ ਉੱਤੇ ਵੀ ਸਰਚ ਤੇ ਭਾਲ ਕਰ ਰਹੇ ਹਾਂ। ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ, ਜਿਹੜੀਆਂ ਕਿ ਅਸੀਂ ਅੰਜਾਮ ਦਿੰਦੇ ਆਵਾਂਗੇ। ਦੇਖੋ, ਜਿਹੜਾ ਅੱਜ ਕੱਲ ਦੋਨੋਂ ਕੰਟਰੀਜ਼ ਦੇ ਵਿਚਾਲੇ ਕਨਫਲਿਕਟ ਚੱਲ ਰਿਹਾ, ਉਹਦੇ ਕਰਕੇ ਆਰਮੀ ਤੇ ਹੋਰ ਫੋਰਸਸ ਜਿਹੜੀਆਂ ਉਹ ਆਪਣੇ ਪੱਧਰ ਦੇ ਉੱਤੇ ਕਾਰਵਾਈਆਂ ਕਰਦੀਆਂ, ਪਰ ਜਿਹੜਾ ਸਿਵਲ ਏਰੀਆ ਉੱਥੇ ਜਿਹੜੀ ਹੈਗੀ ਆ, ਉਹ ਸਿਵਲ ਏਰੀਆ ਵਿੱਚ ਸਾਡੇ ਜਿਹੜੇ ਸਿਟੀਜ਼ਨ ਆ, ਨਾਗਰਿਕ ਆ, ਉਹਨਾਂ ਨੂੰ ਪ੍ਰੋਟੈਕਟ ਕਰਨ ਲਈ ਅਸੀਂ ਕਈ ਤਰ੍ਹਾਂ ਦੇ ਆਪਣੇ ਆਪਰੇਸ਼ਨ ਲਾਂਚ ਕਰ ਰਹੇ ਆ। ਇਸ ਤੋਂ ਇਲਾਵਾ ਜਿਹੜੇ ਸਸਪੈਕਟਡ ਐਲੀਮੈਂਟ ਐਂਡ ਆਬਜੈਕਟਸ ਹੈਗੇ ਆ, ਉਹਨਾਂ ਦੀ ਡਿਟੈਕਸ਼ਨ ਵਾਸਤੇ ਸਾਡੇ ਕਈ ਤਰ੍ਹਾਂ ਦੇ ਆਪਰੇਸ਼ਨ ਚੱਲ ਰਹੇ ਆ, ਜਿਨ੍ਹਾਂ ਨੂੰ ਅਸੀਂ ਰਿਵੀਲ ਨਹੀਂ ਕਰ ਸਕਦੇ। ਮੇਰੀ ਗੁਜ਼ਾਰਿਸ਼ ਪਬਲਿਕ ਨੂੰ ਇਹ ਆ ਕਿ ਕਿਸੇ ਕਿਸਮ ਦੇ ਅਹ, ਕਿਸੇ ਕਿਸਮ ਦਾ ਉਹ ਅ, ਡਰ ਨਾ ਮਹਿਸੂਸ ਕਰਨ, ਨਾ ਪੈਨਿਕ ਹੋਣ। ਪੰਜਾਬ ਪੁਲਿਸ ਉਹਨਾਂ ਦੇ ਨਾਲ ਆ। ਹਰ ਜਗ੍ਹਾ ਉਹਨਾਂ ਦੀ ਸੁਰੱਖਿਆ ਲਈ ਅਸੀਂ ਜਿਹੜੇ ਹੈਗੇ ਆ, ਉਹਨਾਂ ਦੀ ਸੁਰੱਖਿਆ ਲਈ ਅੱਗੇ ਆਵਾਂਗੇ, ਤਾਇਨਾਤ ਆ। ਬਾਕੀ ਇਸ ਮੁਕਾਮ ਤੇ ਆ ਕੇ ਅ, ਅਸੀਂ ਕੁਝ ਚੀਜ਼ਾਂ ਦੀ ਅ, ਆਪਣੇ ਪੱਧਰ ਦੇ ਉੱਤੇ ਵੀ ਸਰਚ ਤੇ ਭਾਲ ਕਰ ਰਹੇ ਆ, ਅ, ਜਿਹੜੀਆਂ ਸਾਨੂੰ ਲੱਗਦਾ ਕਿ ਸਸਪੈਕਟਡ ਐਲੀਮੈਂਟਸ ਹੈਗੇ ਆ ਜਾਂ ਆਬਜੈਕਟਸ ਹੈਗੇ ਆ, ਉਹਨਾਂ ਦੀ ਲਗਾਤਾਰ ਇਸ ਤਰੀਕੇ ਨਾਲ ਜ਼ਿਲ੍ਹੇ ਦੇ ਵਿੱਚ ਅਲੱਗ-ਅਲੱਗ ਜਗ੍ਹਾ ਤੇ ਹੁੰਦੀ ਰਹੇਗੀ। ਸੋ ਪਬਲਿਕ ਨੂੰ ਬਿਲਕੁਲ ਡਰਨ ਦੀ ਲੋੜ ਨਹੀਂ। ਇਹ ਰੂਟੀਨ ਦੀਆਂ ਸਾਡੀਆਂ ਇਹਨਾਂ ਦਿਨਾਂ ਦੇ ਵਿੱਚ ਜਿਹੜੀਆਂ ਕਾਰਵਾਈਆਂ ਹੈਗੀਆਂ, ਜਿਹੜੀਆਂ ਕਿ ਅਸੀਂ ਅੰਜਾਮ ਦਿੰਦੇ ਆਵਾਂਗੇ। ਬਾਕੀ ਅਸੀਂ ਅ, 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 ਜਿਹੜੀ ਪੰ- ਪਠਾਨਕੋਟ ਪੁਲਿਸ ਆ, ਉਹ ਅ, ਸਾਡੀ ਅਸੀਂ ਸੈਲਫ ਸਫੀਸ਼ੀਐਂਟ ਆ ਔਰ ਸਾਡੇ ਕੋਲ ਆਪਣਾ ਜਿਹੜਾ ਹੈਗਾ ਆ ਇਨਫਰਾਸਟ੍ਰਕਚਰ ਹੈਗਾ, ਕਾਫੀ ਸਟਰੋਂਗ ਆ।
ਸਰ, ਲੋਕਾਂ ਦੇ ਵਿੱਚ ਨਾ ਦਹਿਸ਼ਤ ਦਾ ਮਾਹੌਲ ਵੀ ਕ੍ਰੀਏਟ ਹੋ ਰਿਹਾ ਹੈ। ਲੋਕ ਕਹਿ ਰਹੇ ਕਿ ਰਾਤ ਧਮਾਕੇ ਦੀਆਂ ਆਵਾਜ਼ਾਂ ਸੁਣਾਈ ਦਿੱਤੀਆਂ, ਕੋਈ ਇਦਾਂ ਦੀ ਗੱਲਬਾਤ ਸੀਗੀ।
ਦੇਖੋ, ਲੋਕਾਂ ਨੂੰ ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ, ਇੱਕ ਤਾਂ ਪੈਨਿਕ ਨਹੀਂ ਹੋਣਾ ਚਾਹੀਦਾ, ਚਾਹੇ ਧਮਾਕੇ ਦੀ ਆਵਾਜ਼ ਸੁਣਨ, ਚਾਹੇ ਕੁਝ ਹੋਰ ਕੋਈ ਆਬਜੈਕਟ ਦੇਖਣ। ਸਿੰਪਲ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਸਧਾਰਨ ਤੌਰ ਤੇ, ਜੇਕਰ ਕੋਈ ਉਹ ਆਪਣੇ ਏਰੀਏ ਦੇ ਵਿੱਚ ਬਾਹਰਲਾ ਵਿਅਕਤੀ ਸ਼ੱਕੀ ਰੂਪ ਵਿੱਚ ਘੁੰਮਦਾ ਜਾਂ ਕਿਤੇ ਰਿਹਾਇਸ਼ ਕਰਦਾ ਉਹਨਾਂ ਨੂੰ ਦਿਖਾਈ ਦੇਵੇ, ਮਿਲੇ ਜਾਂ ਉਹਨਾਂ ਨੂੰ ਕਨਫਰਮ ਹੋਵੇ, ਸਾਡੀ ਹਰੇਕ ਪਿੰਡ ਦੇ ਵਿੱਚ ਵਿਲੇਜ ਡਿਫੈਂਸ ਕਮੇਟੀਆਂ ਆ। ਅਸੀਂ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਐਕਟੀਵੇਟ ਕੀਤਾ ਹੋਇਆ। ਹਰੇਕ ਪਿੰਡ ਵਿੱਚ ਪੰਜ ਤੋਂ ਦਸ, ਇਸ ਤਰ੍ਹਾਂ ਬਾਰਾਂ ਕਰਕੇ ਵੀ ਸਾਡੇ ਡਿਫੈਂਸ ਕਮੇਟੀ ਦੇ ਮੈਂਬਰਸ ਹੈਗੇ ਆ। ਫਸਟ ਆਫ ਆਲ ਉਹਨਾਂ ਨੂੰ ਇਨਫੋਰਮ ਕਰਨ, ਨਾਲ ਦੀ ਨਾਲ ਪੁਲਿਸ ਕੰਟਰੋਲ ਰੂਮ ਦੇ ਉੱਤੇ ਜਿਹੜਾ ਹੈਗਾ ਇਨਫੋਰਮ ਕਰ ਸਕਦੇ ਆ। ਆਪਣੇ ਨੇੜੇ ਦੇ ਪੁਲਿਸ ਆਫੀਸਰ, ਸਾਰਿਆਂ ਕੋਲ ਫੋਨ ਹੈਗੇ ਪਿੰਡਾਂ ਦੇ ਵਿੱਚ ਦਿੱਤੇ ਹੋਏ, ਉਸੇ ਵੇਲੇ ਸਾਨੂੰ ਇਨਫੋਰਮ ਕਰਨ। ਅਹ ਬਾਕੀ ਅਸੀਂ ਉਹਨਾਂ ਦੀ ਸੁਰੱਖਿਆ ਲਈ ਹਾਂ, ਉਹਨਾਂ ਨੂੰ ਕਿਸੇ ਕਿਸਮ ਦੀ ਫਿਕਰ ਦੀ ਲੋੜ ਨਹੀਂ ਹੈ ਇਸ ਵਿੱਚ।
ਸਰ, ਹੁਣ ਕੋਈ ਸਰਚ ਵਗੈਰਾ ਵੀ ਚਲਾਈ ਜਾ ਰਹੀ ਹੈ ਇੱਧਰਲੇ ਪਾਸੇ ਏਅਰਪੋਰਟ ਦੇ ਨਾਲ ਲੱਗਦੇ ਇਲਾਕੇ?
ਉਹ ਸਾਡਾ ਕੁਝ ਆਪਣਾ ਸਾਡਾ ਸਪੈਸੀਫਿਕ ਹੈਗਾ ਆ, ਉਹਦੇ ਬਾਰੇ ਮੈਂ ਕੋਈ ਬਹੁਤਾ ਵਿਖਿਆਨ ਨਹੀਂ ਕਰ ਸਕਦਾ। ਅਸੀਂ ਜਿੱਥੇ ਜਿੱਥੇ ਵੀ ਸਾਨੂੰ ਸਿਕਿਉਰ ਕਰਨ ਦੀ ਜ਼ਰੂਰਤ ਪੈਂਦੀ ਹੈ, ਉੱਥੇ ਅਸੀਂ ਅਹ, ਕੁਝ ਮਿੱਥ ਕੇ ਸਰਚ ਕਰਦੇ ਆ, ਕੁਝ ਜਿਹੜਾ ਹੈਗਾ ਅਸੀਂ ਮਿੱਥ ਕੇ ਉਹਦੀ ਸਰਚ ਹੁੰਦੀ ਹੈ ਜੀ।
ਸਰ, ਸਵੇਰੇ ਜਿਹੜੇ ਧਮਾਕੇ ਹੋਏ ਆ, ਇਹਦੀ ਕੋਈ ਪੁਸ਼ਟੀ ਕੀਤੀ ਗਈ ਕਿਸੇ ਤਰ੍ਹਾਂ ਦੀ, ਕੀ ਕਾਰਨ ਹੋਇਆ?
ਉਹ ਬੇਸਿਕਲੀ ਪਬਲਿਕ ਨੂੰ ਉਹਦੇ ਚ ਪੈਨਿਕ ਹੋਣ ਦੀ, ਮੈਂ ਜਿਵੇਂ ਦੱਸਿਆ, ਪੈਨਿਕ ਹੋਣ ਦੀ ਲੋੜ ਨਹੀਂ। ਜੋ ਅੱਜ ਕੱਲ ਮਾਹੌਲ ਚੱਲ ਰਿਹਾ, ਉਹਦੇ ਮੱਦੇਨਜ਼ਰ ਅਸੀਂ ਜਿਹੜੀਆਂ ਆਰਮਡ ਫੋਰਸਿਸ ਦੇ ਨਾਲ ਲਗਾਤਾਰ ਸੰਪਰਕ ਵਿੱਚ ਹੈਗੇ ਆ। ਉਹਨਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਉਹ ਅਸੀਂ ਆਪਣੇ ਪੱਧਰ ਤੇ ਉਹਨਾਂ ਨੂੰ ਬਾਹਰੀ ਤੌਰ ਦੇ ਉੱਤੇ, ਬਾਹਰੀ ਮਤਲਬ ਕਿ ਸਿਵਲ ਏਰੀਆ ਵਿੱਚ, ਅਸੀਂ ਆਪ ਇਨਵੈਸਟੀਗੇਟ ਕਰਦੇ ਹਾਂ ਉਹਨਾਂ ਦੀ, ਅਸੀਂ ਆਪਣੀ ਖੋਜ ਕਰਦੇ ਹਾਂ। ਸੋ ਉਹਨਾਂ ਪਬਲਿਕ ਨੂੰ ਉਹਦੇ 'ਚ ਫਿਕਰ ਕਰਨ ਦੀ ਲੋੜ ਨਹੀਂ ਹੈ।
ਨਾਂ ਸੁਖਜਿੰਦਰ ਸਿੰਘ ਹੈ ਜੀ, ਮੈਂ ਪਿੰਡ ਨੌਸ਼ਹਿਰਾ ਨਾਲ ਬੰਦਾ ਤੋਂ ਸਰਪੰਚ ਹਾਂ। ਸਵੇਰੇ ਕੋ ਪੰਜ ਸਵਾ ਪੰਜ ਵਜੇ ਧਮਾਕਿਆਂ ਦੀ ਆਵਾਜ਼ ਆਈ ਹੈ। ਅਸੀਂ ਕੋਠੇ ਚੜ੍ਹ ਕੇ ਦੇਖਿਆ ਤੇ ਬਲਾਸਟ ਹੁੰਦੇ ਪਏ ਸੀ। ਉਸ ਤੋਂ ਬਾਅਦ ਸੁਣਨ ਚ ਆਈ ਹੈ ਗੱਲ ਵੀ ਕੋਈ ਡਰੋਨ ਵਗੈਰਾ ਇੱਥੇ ਆਇਆ ਤੇ ਉਹਦੇ ਤੇ ਜਿਹੜਾ ਏਅਰ ਫੋਰਸ ਵੱਲੋਂ ਅਟੈਕ ਕੀਤਾ ਗਿਆ। ਉਹ ਪਤਾ ਨਹੀਂ ਹੁਣ ਡਰੋਨ ਮਿਲਿਆ ਜਾਂ ਨਹੀਂ ਮਿਲਿਆ। ਪੰਜਾਬ ਪੁਲਿਸ ਵੱਲੋਂ ਵੀ ਜਿਹੜਾ ਤੇ ਇਹਦੀ ਸਰਚ ਅਭਿਆਨ ਚੱਲ ਰਿਹਾ ਵਾ। ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੀ ਟੀਮਾਂ ਭੇਜੀਆਂ ਹੋਈਆਂ ਤੇ ਉਹਦੇ ਬਾਰੇ ਜਿਹੜੀ ਸਾਰੀ ਸਰਚ ਕੀਤੀ ਜਾ ਰਹੀ ਹੈ।
ਇਸ ਵੇਲੇ ਕਿੰਨੇ ਵਜੇ ਦੀ ਗੱਲ ਹੈ?
ਇਹ ਸਵੇਰੇ ਕੋਈ ਸਵਾ ਕੁ ਪੰਜ ਵਜੇ ਦੀ ਗੱਲ ਹੈ ਜੀ।